ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਆਜੋ, ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਹਾਂ ਧੰਨ ਧੰਨ ਬਾਬਾ ਸਰਦਾਰੀ ਰਾਮ ਜੀ ਦੇ ਦਰਬਾਰ ਦੇ। ਠੀਕ ਹੈ, ਦੇਖ ਸਕਦੇ ਤੁਸੀਂ ਸਾਹਮਣੇ ਬਾਬਾ ਜੀ ਦਾ ਦਰਬਾਰ ਬਣਿਆ, ਬਾਬਾ ਸਰਦਾਰੀ ਰਾਮ ਜੀ ਦਾ। ਤੇ ਅੱਜ ਆਪਾਂ ਤੁਹਾਨੂੰ ਸਾਰਾ ਦੱਸਦੇ ਹਾਂ ਵੀ ਬਾਬਾ ਸਰਦਾਰੀ ਰਾਮ ਜੀ, ਮੰਨ ਲਓ ਇਹਨਾਂ ਦਾ ਮੇਨ ਦਰਬਾਰ ਕਿੱਥੇ ਆ, ਵੱਡਾ ਦਰਬਾਰ। ਇਹ ਆਪਣਾ ਵੰਡ ਤੋਂ ਪਹਿਲੋਂ ਮੰਨ ਲਓ ਉੱਧਰ ਬਾਬਾ ਜੀ ਦਾ ਡੇਰਾ ਬਣਿਆ ਹੋਇਆ ਸੀਗਾ ਲਹਿੰਦੇ ਪੰਜਾਬ 'ਚ। ਉੱਧਰ ਹੈਗਾ ਸੀਗਾ ਧਾਲਾ ਪਿੰਡ। ਸਾਡੇ ਉੱਥੇ ਧਾਲੇ ਪਿੰਡ 'ਚ ਡੇਰਾ ਬਣਿਆ ਬਾਬੇ ਸਰਦਾਰੀ ਰਾਮ ਜੀ ਦਾ, ਹਜੇ ਵੀ ਹੈਗਾ ਮੈਨੂੰ ਲੱਗਦਾ ਸ਼ਾਇਦ, ਪਰ ਕੋਈ ਮੰਨਦਾ ਨਹੀਂ ਗਾ ਉੱਧਰ ਹਜੇ ਵੀ। ਤੇ ਉੱਧਰ ਬਾਬਾ ਜੀ ਦਾ ਡੇਰਾ ਬਣਿਆ ਹੋਇਆ ਵਾ ਉੱਧਰ ਲਹਿੰਦੇ ਪੰਜਾਬ 'ਚ ਧਾਲੇ ਪਿੰਡ 'ਚ। ਤੇ ਜਦੋਂ ਆਪਣੀ ਵੰਡ ਹੋਈ, ਉਸ ਤੋਂ ਬਾਅਦ ਸਾਡੇ ਦਾਦੇ ਹੋਣੀ, ਪੜਦਾਦੇ ਹੋਣੀ ਇੱਧਰ ਆ ਗਏ। ਤੇ ਇੱਧਰ ਆ ਕੇ ਮੰਨ ਲਓ ਜ਼ਮੀਨਾਂ ਅਲਾਟ ਹੋ ਗਈਆਂ। ਤੇ ਉਸ ਤੋਂ ਬਾਅਦ ਆਪਣੇ ਇੱਧਰ ਪੰਜਾਬ ਦੇ ਵਿੱਚ ਵੀ ਤਖਤ ਮਲਾਣਾ, ਆਪਣੇ ਇੱਥੇ ਤਖਤ ਮਲਾਣਾ ਪਿੰਡ ਮੁਕਤਸਰ ਕੋਲ, ਉੱਥੇ ਬਾਬਾ ਜੀ ਦਾ ਉੱਥੇ ਵੀ ਛੋਟਾ ਦਰਬਾਰ ਬਣਿਆ ਹੋਇਆ ਤਖਤ ਮਲਾਣੇ। ਤੇ ਅਸੀਂ ਜਿਵੇਂ ਸਾਨੂੰ ਉੱਥੋਂ ਮੰਨ ਲਓ ਬਹੁਤ ਉੱਧਰ ਬਾਜੇ ਹੋਰ ਪਿੰਡਾਂ ਦੇ ਵਿੱਚ ਨੇੜੇ ਨੇੜੇ ਬਾਜੇ ਬੈਠੇ ਨੇ, ਜਿਹੜੇ ਸਾਡੇ ਬੰਦੇ ਬਾਬੇ ਸਰਦਾਰੀ ਰਾਮ ਜੀ ਨੂੰ ਮੰਨਦੇ ਨੇ। ਹੋਰ ਵੀ ਪਿੰਡਾਂ 'ਚ ਬੈਠੇ ਨੇ ਪੰਜਾਬ 'ਚ ਜਿਹੜੇ ਬਾਬੇ ਸਰਦਾਰੀ ਰਾਮ ਨੂੰ ਮੰਨਦੇ ਨੇ, ਠੀਕ ਹੈ। ਤੇ ਸਾਨੂੰ ਇੱਧਰ ਜ਼ਮੀਨ ਅਲਾਟ ਹੋ ਗਈ ਤੇ ਸਾਡੇ ਬਜ਼ੁਰਗਾਂ ਨੇ ਫਿਰ ਆਹ ਪਿੰਡ ਦੇ ਵਿੱਚ ਇੱਥੇ ਮੰਨ ਲਓ ਆ ਕੇ ਬਾਬਾ ਸਰਦਾਰੀ ਰਾਮ ਜੀ ਦਾ ਛੋਟਾ ਜਿਹਾ ਦਰਬਾਰ ਬਣਾ ਲਿਆ, ਦੇਖ ਲਓ। ਇੱਧਰ ਨਾਲ ਸਾਡੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਆਹ ਦੇਖ ਲਓ ਨਾਲ ਕੰਧ ਦੇ। ਤੇ ਇੱਧਰ ਬਾਬਾ ਸਰਦਾਰੀ ਰਾਮ ਜੀ ਦਾ ਦਰਬਾਰ ਬਣਾ ਤਾ ਸਾਡੇ ਬਜ਼ੁਰਗਾਂ ਨੇ। ਤੇ ਸੱਜਣੋ, 9 ਜੇਠ ਨੂੰ ਬਾਬਾ ਜੀ ਦਾ ਮੇਲਾ ਹੁੰਦਾ। ਤੇ ਹੁਣ ਅਖੰਡ ਪਾਠ ਸਾਹਿਬ ਮੰਨ ਲਓ ਆਰੰਭ ਕਰਾਇਆ ਵਾ, ਆਰੰਭ ਹੋਏ ਨੇ ਅਖੰਡ ਪਾਠ ਸਾਹਿਬ। ਤੇ 9 ਜੇਠ ਨੂੰ ਭੋਗ ਪੈਣਗੇ ਅਖੰਡ ਪਾਠ ਸਾਹਿਬ ਦੇ ਤੇ ਮੇਲਾ ਲੱਗੂਗਾ ਬਾਬਾ ਜੀ ਦਾ, ਠੀਕ ਹੈ। ਵੱਡਾ ਮੇਲਾ ਬਾਬੇ ਸਰਦਾਰੀ ਰਾਮ ਜੀ ਦਾ 9 ਜੇਠ ਨੂੰ ਹੁੰਦਾ। ਬਹੁਤ ਧੂਮ ਧਾਮ ਤੇ ਸ਼ਰਧਾ ਨਾਲ ਸਾਡੇ ਮੰਨ ਲਓ ਸੰਗਤਾਂ ਜਿਹੜੀਆਂ ਨੇ ਦੂਰੋਂ ਨੇੜਿਓਂ ਆ ਕੇ ਇੱਥੇ ਬਾਬਾ ਜੀ ਦੇ ਮੇਲਾ ਜਿਹੜੀਆਂ ਨੇ ਮਨਾਉਂਦੀਆਂ ਨੇ। ਆਜੋ, ਅੰਦਰੋਂ ਵੀ ਤੁਹਾਨੂੰ ਅਸੀਂ ਦਰਸ਼ਨ ਕਰਾਉਣੇ ਆ ਬਾਬਾ ਜੀ ਦੇ। ਜਿੰਨੇ ਕੁ ਮੰਨ ਲਓ ਸਾਡੇ ਜਿੰਨੇ ਕੁ ਜੋਗੇ ਸੀ, ਓਨੇ ਕੁ ਹਿਸਾਬ ਨਾਲ ਛੋਟਾ ਜਿਹਾ ਦਰਬਾਰ ਬਾਬਾ ਜੀ ਦਾ ਬਣਾ ਤਾ, ਠੀਕ ਹੈ, ਸੱਚੇ ਪਾਤਸ਼ਾਹ ਦਾ। ਹੁਣ ਬਾਬਾ ਜੀ ਕਿਰਪਾ ਕਰਨ ਮਾਲਕ, ਇਸ ਤੋਂ ਅੱਗੇ ਇਹਨੂੰ ਬਾਬਾ ਜੀ ਦੇ ਦਰਬਾਰ ਨੂੰ ਵੱਡਾ ਕਰਾਂਗੇ, ਵੱਡਾ ਸੋਹਣਾ ਬਣਾਵਾਂਗੇ। ਜੋ ਸੁੱਖ ਸੁੱਖ ਦਾ ਕੋਈ ਮਨ ਮੰਨ ਲਓ ਹਰੇਕ ਦੀ ਮਨ ਦੀ ਮੁਰਾਦ ਫਰਿਆਦ ਸਾਰੀਆਂ ਪੂਰੀਆਂ ਕਰਦੇ ਨੇ ਬਾਬਾ ਜੀ। ਤੇ ਸਾਡੇ ਜਿਵੇਂ ਬਜ਼ੁਰਗ ਦੱਸਦੇ ਹੁੰਦੇ ਸੀਗੇ, ਬਾਬਾ ਸਰਦਾਰੀ ਰਾਮ ਜੀ ਦੀ ਸੀਗੀ, ਠੀਕ ਹੈ, ਜੋ ਵੀ ਬਚਨ ਕਰਦੇ ਸੀ, ਸਹਿਜ ਸੁਭਾਅ ਵੀ ਜੋ ਬਚਨ ਮੂੰਹ ਚੋਂ ਕੱਢ ਦਿੰਦੇ ਸੀ ਨਾ, ਉਹ ਵੀ ਪੂਰਾ ਹੋ ਜਾਂਦਾ ਸੀਗਾ, ਠੀਕ ਹੈ। ਤੇ ਇਸ ਲਈ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਆ ਬਾਬਾ ਜੀ ਦੇ ਦਰਬਾਰ ਦੇ।
ਤੇ ਬੇਨਤੀ ਇਹ ਆ ਵੀ ਸਾਰੇ ਆਪੋ ਆਪਦੇ ਵਾਹਿਗੁਰੂ ਲਿਖ ਕੇ ਸ਼ੇਅਰ ਵੀ ਜ਼ਰੂਰ ਕਰਿਓ ਕਿ ਕਿਹੜੇ ਕਿਹੜੇ ਆਪਣੇ ਪੰਜਾਬ ਦੇ ਪਿੰਡਾਂ ਦੇ ਵਿੱਚ ਮੰਨ ਲਓ ਸਾਡੇ ਜਿਹੜੇ ਢਿੱਲੋਂ ਬਰਾਦਰੀ ਦੇ ਬੰਦੇ ਬੈਠੇ ਨੇ, ਜਿਹੜੇ ਬਾਬਾ ਸਰਦਾਰੀ ਰਾਮ ਜੀ ਨੂੰ ਮੰਨਦੇ ਨੇ, ਠੀਕ ਹੈ। ਤੇ ਜ਼ਰੂਰ ਦੱਸਿਓ ਆਪੋ ਆਪਦੇ ਕਿੰਨਾ ਕਿੰਨਾ ਦੇ ਮੰਨ ਲਓ ਬਜ਼ੁਰਗ ਬਾਪੂ ਸਰਦਾਰੀ ਰਾਮ ਜੀ ਨੂੰ ਮੰਨਦੇ ਨੇ ਅੱਜ ਵੀ, ਤੇ ਆਪਣੇ ਪਿੰਡਾਂ ਦੇ ਨੇ ਜ਼ਰੂਰ ਲਿਖਿਓ। ਤੇ ਵੀਡੀਓ ਸ਼ੇਅਰ ਕਰਕੇ ਅੱਗੇ ਜ਼ਰੂਰ ਭੇਜਿਓ। ਬਾਬਾ ਤੁਹਾਡੀ ਸਾਰਿਆਂ ਦੀ ਮੰਨ ਲਓ ਮਨ ਦੀ ਮੁਰਾਦ ਪੂਰੀ ਕਰੇ, ਤੰਦਰੁਸਤੀਆਂ, ਚੜ੍ਹਦੀਆਂ ਕਲਾ ਬਖਸ਼ੇ।